ਇੱਥੇ ਰਹਿਣਾ ਸਾਰਿਆਂ ਨੇ, ਇੱਥੇ ਸਾਰਾ ਪੰਡਾਲ।
ਲੋ ਜੀ ਸੰਗਤ ਜੀ, ਬਾਬਾ ਜੀ ਦੀ ਝੰਡੀ ਮੈਦਾਨ ਵਿੱਚ ਪਹੁੰਚ ਚੁੱਕੀ ਹੈ ਜੀ ਤੇ ਰੰਗਾ ਰੰਗ ਪ੍ਰੋਗਰਾਮ ਦੀ ਇਸ ਟਾਈਮ ਸਮਾਪਤੀ ਹੋ ਰਹੀ ਹੈ, ਲਾਸਟ Song ਚੱਲ ਰਿਹਾ। ਹੋਰ ਵੀਰ ਜੀ, ਕੀ ਹਾਲ ਚਾਲ ਹੈ ਜੀ? ਸੋ ਦੇਖੋ, ਸਾਡੇ ਪਿੰਡ ਦੇ ਸੰਗਤ, ਸਾਡੇ ਪਿੰਡ ਦੇ ਨੌਜਵਾਨ ਸਾਰੇ ਪਹੁੰਚੇ ਹੋਏ ਆ ਜੀ। ਸੋ ਦਰਸ਼ਨ ਕਰੋ ਦੋਸਤੋ, ਦੇਖੋ ਬੜੀ ਧੂਮ ਧਾਮ ਨਾਲ ਇਸ ਮੇਲੇ ਦਾ ਜੋ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਬੜੀ ਧੂਮ ਧਾਮ ਨਾਲ, ਬੜੀ ਸ਼ਰਧਾ ਨਾਲ, ਬੜੀਆਂ ਖੁਸ਼ੀਆਂ ਨਾਲ ਮੇਲਾ ਚੱਲ ਰਿਹਾ ਜੀ। ਆਸ-ਪਾਸ ਦੇ ਪਿੰਡ, ਦੂਰ ਦਰਾਡੇ ਦੇ ਪਿੰਡ, ਨੌਜਵਾਨ ਸੰਗਤ ਜੋ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾ ਰਹੀ ਹੈ ਜੀ। ਦੇਖੋ, ਬਾਬਾ ਜੀ ਦੀ ਝੰਡੀ ਦੀ ਪਰਿਕਰਮਾ ਸਾਰੇ ਮੈਦਾਨ ਵਿੱਚ ਕਰਾਈ ਜਾ ਰਹੀ ਹੈ ਜੀ। ਆਹ ਦੇਖੋ ਦੋਸਤੋ, ਦਰਸ਼ਨ ਕਰੋ ਬਾਬਾ ਜੀ ਦੀ ਝੰਡੀ ਦੇ। ਗੁੱਗਾ ਯਾਰ ਪੀਰ ਜੀ ਦੀ ਝੰਡੀ ਚੱਲ ਰਹੀ ਹੈ ਜੀ। ਸੋ ਦੇਖੋ ਦੋਸਤੋ, ਦੇਖੋ ਜੀ, ਭਗਤ ਜੀ ਬਾਬਾ ਜੀ ਦੀ ਝੰਡੀ ਲਿਜਾ ਰਹੇ ਆ ਜੀ। ਜੈ ਹੋ, ਜੈ ਹੋ, ਜੈ ਹੋ ਗੁੱਗਾ ਯਾਰ ਪੀਰ ਜੀ, ਜੈ ਹੋ। ਸੋ ਦੇਖੋ ਦੋਸਤੋ, ਹੁਣ ਰੰਗਾ ਰੰਗ ਪ੍ਰੋਗਰਾਮ ਉਪਰੰਤ ਹੁਣ ਘੋਲਾਂ ਸ਼ੁਰੂ ਕਰਾਈਆਂ ਜਾਣਗੀਆਂ ਜੀ। ਸੋ ਵੀਡੀਓ ਨਾਲ ਜੁੜੇ ਰਹੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰੀ ਜਾਇਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਜੀ, ਤਾਂ ਜੋ ਪਰਦੇਸੀ ਵੀਰਾਂ ਤੱਕ ਜਿਹੜੇ ਇਸ ਮੇਲੇ 'ਚ ਨਹੀਂ ਪਹੁੰਚ ਸਕੇ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਸੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਸੋ ਦੇਖੋ, ਸੋ ਦੋਸਤੋ ਦੇਖੋ, ਇਹ ਸ਼ੁਰੂ ਤੋਂ ਪਰੰਪਰਾ ਚੱਲਦੀ ਆਈ ਆਈ ਆ ਰਹੀ ਹੈ ਜੀ ਸਾਡੇ ਮੇਲੇ ਦੀ। ਹਰ ਸਾਲ ਗੁੱਗਾ ਯਾਰ ਪੀਰ ਜੀ ਦੀ ਨੌਮੀ ਉਪਰੰਤ ਛਿੰਝ ਮੇਲਾ ਕਰਵਾਇਆ ਜਾਂਦਾ ਜੀ। ਸੋ ਢੋਲ ਵਜਾ ਕੇ ਐਲਾਨ ਕੀਤਾ ਜਾਂਦਾ ਜੀ, ਢੋਲ ਵਜਾ ਕੇ ਭਲਵਾਨਾਂ ਦਾ ਐਲਾਨ ਕੀਤਾ ਜਾਂਦਾ। ਸੋ ਭਲਵਾਨਾਂ ਦੀ ਤਾਕਤ ਦੀ ਅਜਮਾਇਸ਼ ਕੀਤੀ ਜਾਂਦੀ ਹੈ। ਝੰਡੀ ਦੇ ਇਨਾਮ ਹੁੰਦੇ ਆ ਜੀ। ਵੱਖ-ਵੱਖ ਖੇਤਰਾਂ ਤੋਂ, ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਸ਼ਹਿਰਾਂ ਚੋਂ, ਪਿੰਡਾਂ ਚੋਂ ਪਹਿਲਵਾਨ ਇਸ ਮੈਦਾਨ ਵਿੱਚ ਆਉਂਦੇ ਆ, ਇਸ ਮੇਲੇ ਵਿੱਚ ਆਉਂਦੇ ਆ ਤੇ ਆਪਣੇ ਜ਼ੋਰ ਦੀ ਅਜਮਾਇਸ਼ ਕਰਦੇ ਆ ਜੀ, ਆਪਣੇ ਤਾਕਤ ਦੇ ਜੋਹਰ ਦਿਖਾਉਂਦੇ ਆ ਔਰ ਸੰਗਤਾਂ ਨੂੰ ਨਿਹਾਲ ਕਰਦੇ ਆ। ਇਹ ਦੋਸਤੋ ਸਾਡੇ ਵਿਰਸੇ ਦੀਆਂ ਨਿਸ਼ਾਨੀਆਂ ਏ, ਇਹ ਸਾਡੀ ਵਿਰਾਸਤ ਹੈ ਜੀ, ਇਹ ਪਰੰਪਰਾ ਏ ਜੋ ਸਦੀਆਂ ਤੋਂ ਚੱਲਦੀ ਆ ਰਹੀ ਹੈ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਹੈਲੋ।
ਖੁਸ਼ਮਨ ਅਤੇ ਸੁਖਮਨ ਜਲਦੀ ਤੋਂ ਜਲਦੀ ਆਉਣ। ਗ੍ਰਾਮ ਪੰਚਾਇਤ ਦੇ ਸਮੂਹ ਮੈਂਬਰ ਪਤਵੰਤੇ ਸੱਜਣਾਂ ਨੂੰ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਅਖਾੜੇ 'ਚ ਪਹੁੰਚਣ ਤਾਂ ਕਿ ਆਪਾਂ ਜਿਹੜੀਆਂ ਕੁਸ਼ਤੀਆਂ ਸ਼ੁਰੂ ਕਰਵਾ ਸਕੀਏ। ਨੰਬਰਦਾਰ ਹਰਪ੍ਰੀਤ ਸਿੰਘ, ਸਵਰਨ ਸਿੰਘ ਜੀ, ਸਮੂਹ ਗ੍ਰਾਮ ਪੰਚਾਇਤ ਰਾਜੂ ਅਬੋਹਰ, ਪੰਮਾ ਫਿਰੋਜ਼ਪੁਰ, ਖੁਸ਼ਮਨ।
ਸੋ ਦੋਸਤੋ, ਪਿੰਡ ਬੇਲਾ ਦੀ ਛਿੰਝ ਮੇਲਾ ਦੇ ਵਿੱਚ
ਨੰਬਰਦਾਰ ਹਰਪ੍ਰੀਤ ਸਿੰਘ ਜੀ, ਨੰਬਰਦਾਰ ਸਵਰਨ ਸਿੰਘ ਜੀ, ਸਰਪੰਚ ਲਖਵਿੰਦਰ ਸਿੰਘ ਜੀ ਪੂਰਾ, ਸਰਦਾਰ ਗਿਆਨ ਸਿੰਘ ਜੀ, ਰਵਿੰਦਰ ਕੁਮਾਰ ਜੀ, ਗੁਰਬਚਨ ਸਿੰਘ ਜੀ, ਸੋਨੀ ਸੰਜੀਵ ਕੁਮਾਰ।
ਇਸ ਅਖਾੜੇ 'ਚ ਪਹਿਲੀ ਕੁਸ਼ਤੀ ਕਰਾਉਣ ਜਾ ਰਹੇ ਆ ਜੀ। ਇਸ ਅਖਾੜੇ ਦੀ ਸਟਾਰਟਿੰਗ ਹੋ ਚੁੱਕੀ ਹੈ ਜੀ। ਪਹਿਲਵਾਨ ਅਖਾੜੇ ਦੇ ਵਿੱਚ ਪਹੁੰਚ ਚੁੱਕੇ ਆ। ਸੋ ਵੀਡੀਓ ਨਾਲ ਜੁੜੇ ਰਹੋ ਦੋਸਤੋ।
ਚਲੋ ਜੀ, ਚਲੋ। ਹੈਲੋ ਅਮਨ।
ਸੋ ਸਾਹਮਣੇ ਪਿੰਡ ਬੇਲਾ ਦੇ ਸਰਪੰਚ ਸਾਹਿਬ ਲਖਵਿੰਦਰ ਸਿੰਘ ਜੀ, ਜੋ ਇਸ ਅਖਾੜੇ ਦੀ ਸ਼ੁਰੂਆਤ ਕਰਨ ਜਾ ਰਹੇ ਆ ਜੀ।
ਮੇਰਾ ਵੀਰ ਅਜੇ ਬਾਂਸਲ, ਨਸੀਬ ਸਿੰਘ ਜੀ,
ਪਹਿਲਵਾਨ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਅਖਾੜੇ ਵਿੱਚ ਪਹੁੰਚ ਚੁੱਕੇ ਆ। ਸੋ ਦੇਖੋ,
ਖੁਸ਼ਮਨ ਸਿੰਘ ਚਮਕੌਰ ਸਾਹਿਬ, ਸੁਖਮਨ ਸਿੰਘ,
ਕੁਸ਼ਤੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਜੀ।
ਅਮਨ ਬੋਹਰਾ, ਜੋਗਾ ਸਮਰਾਲਾ।
ਪਹਿਲਵਾਨਾਂ ਦੇ ਹੌਸਲਾ ਅਫਜ਼ਾਈ ਲਈ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਂਦਾ ਜੀ। ਸੋ ਦੇਖੋ, ਬੇਲਾ ਪਿੰਡ ਦੀ ਸਾਰੀ ਪੰਚਾਇਤ
ਸਰਪੰਚ ਲਖਵਿੰਦਰ ਸਿੰਘ ਜੀ ਪੂਰਾ, ਸਰਦਾਰ ਗਿਆਨ ਸਿੰਘ ਜੀ, ਡਾਇਰੈਕਟਰ ਮਾਰਕਫੈਡ, ਨੰਬਰਦਾਰ ਹਰਪ੍ਰੀਤ ਸਿੰਘ ਜੀ ਟੋਰਨੀ, ਰਵਿੰਦਰ ਕੁਮਾਰ, ਗੁਰਬਚਨ ਸਿੰਘ ਜੀ, ਸੰਜੀਵ ਕੁਮਾਰ ਕਾਲਾ ਜੀ, ਸੋਨੀ ਪੰਚ ਅਮਨ, ਅਜੇ ਬਾਂਸਲ, ਨਸੀਬ ਸਿੰਘ ਜੀ, ਬਹੁਜਨ ਸਮਾਜ ਪਾਰਟੀ, ਹੋਰ ਵੀ ਜਿੰਨੇ ਪਤਵੰਤੇ ਆਏ ਆ, ਉਹਨਾਂ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਖਾਸ ਦਿਨ ਇਸ ਅਵਸਰ ਤੇ ਮੌਜੂਦ ਹੈ ਜੀ। ਸੋ ਲੋ ਦੋਸਤੋ, ਅਖਾੜੇ ਦੀ ਪਹਿਲੀ ਖੁਰਜ ਬੰਦਨਾ ਕੋਲ ਉਧਰ ਗਏ ਆ। ਲੋ ਦੋਸਤੋ, ਇਹ ਹੈ ਜੀ ਅਖਾੜੇ 'ਚ ਸ਼ੁਰੂਆਤ, ਪਹਿਲੀ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ ਜੀ। ਸੋ ਦੇਖੋ ਜੀ, ਦੇਖੋ ਦੋਸਤੋ, ਇਹ ਤੁਸੀਂ ਪਿੰਡ ਬੇਲਾ ਦਾ ਛਿੰਝ ਮੇਲਾ ਵੇਖ ਰਹੇ ਆ ਜੀ। ਇਹ ਜੋ ਤੁਸੀਂ ਅਖਾੜਾ ਵੇਖ ਰਹੇ ਹੋ ਜੀ, ਇਹ ਪਿੰਡ ਬੇਲਾ ਦਾ ਹੈ ਜੀ। ਸੋ ਇਹ ਮੇਲੇ ਗ੍ਰਾਮ ਪੰਚਾਇਤ ਬੇਲਾ ਵੱਲੋਂ ਪੂਰੇ ਬੇਲਾ ਨਗਰ ਦੇ ਸਹਿਯੋਗ ਨਾਲ ਕਰਵਾਏ ਜਾਂਦੇ ਆ ਜੀ, ਜੋ ਹਰ ਸਾਲ ਕਰਵਾਏ ਜਾਂਦੇ ਆ।
ਖੁਸ਼ਮਨ ਸਿੰਘ, ਸੁਖਮਨ ਸਿੰਘ।
ਸਦੀਆਂ ਤੋਂ ਇਸ ਪਰੰਪਰਾ ਨੂੰ ਸਾਡੇ ਪਿੰਡ ਦੇ ਬਜ਼ੁਰਗ, ਸਾਡੇ ਪਿੰਡ ਦੀ ਪੰਚਾਇਤ ਨਿਭਾਉਂਦੀ ਆ ਰਹੀ ਹੈ ਜੀ। ਸੋ ਦੇਖੋ ਦੋਸਤੋ, ਸੋ ਵੀਡੀਓ ਨਾਲ ਜੁੜੇ ਰਹੋ। ਚਲਦੀ ਚਲਦੀ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸਾਡੇ ਜਿਹੜੇ ਵੀਰ ਪ੍ਰਦੇਸ਼ਾਂ ਵਿੱਚ ਬੈਠੇ ਆ, ਉਹ ਵੀ ਇਸ ਅਖਾੜੇ ਦਾ, ਇਸ ਮੇਲੇ ਦਾ ਆਨੰਦ ਮਾਣ ਸਕਣ ਜੀ ਔਰ ਲਾਈਵ ਇਸ ਮੇਲੇ ਨੂੰ ਦੇਖ ਸਕਣ। ਸੋ ਦੇਖੋ ਦੋਸਤੋ, ਕਿਉਂਕਿ ਇਹਨਾਂ ਮੇਲਿਆਂ ਦੇ ਵਿੱਚ ਦੋਸਤੋ ਪਰਦੇਸੀਆਂ ਦਾ ਵੀ ਬਹੁਤ ਵੱਡਾ ਸਹਿਯੋਗ ਆ। ਦੇਖੋ ਜੀ, ਸੋ ਇੱਧਰ ਬੱਚਿਆਂ ਦੀ ਕੁਸ਼ਤੀ ਹੋ ਰਹੀ ਹੈ ਜੀ, ਜੋ ਸਾਡੇ ਪੰਜਾਬ ਦੇ ਨਵੇਂ ਪਹਿਲਵਾਨ ਬਣਨ ਜਾ ਰਹੇ ਆ ਜੀ। ਤੇ ਇੱਧਰ ਜਿਹੜੇ ਪ੍ਰੋਫੈਸ਼ਨਲ ਪਹਿਲਵਾਨ ਆ, ਉਹਨਾਂ ਦੀ ਕੁਸ਼ਤੀ ਚੱਲ ਰਹੀ ਹੈ ਜੀ। ਦੇਖੋ ਦੋਸਤੋ, ਬਹੁਤ ਮਾਣ ਸਤਿਕਾਰ ਕੀਤਾ ਜਾਂਦਾ ਜੀ ਪਹਿਲਵਾਨਾਂ ਦਾ। ਸੋ ਦੇਖੋ ਦੋਸਤੋ, ਕਿੰਨੀ ਭੀੜ ਉਮੜੀ ਹੋਈ ਹੈ, ਇਹ ਸਾਰੇ ਪਹਿਲਵਾਨਾਂ ਦੀ ਕੁਸ਼ਤੀ ਵੇਖਣ ਆਏ ਆ ਜੀ। ਸੋ ਇਹ ਸਾਡੇ ਵਿਰਸੇ ਦੀ ਨਿਸ਼ਾਨੀ ਆ ਦੋਸਤੋ, ਇਹ ਸਾਡਾ ਵਿਰਸਾ ਏ ਜਿਹੜਾ ਸਦੀਆਂ ਤੋਂ ਚੱਲਦਾ ਆ ਰਿਹਾ। ਦੇਖੋ ਜੀ, ਉਹ ਵਾਹ ਜੀ ਵਾਹ। ਤੁਸੀਂ ਦੋਸਤੋ ਬੱਚਿਆਂ ਦੀ ਕੁਸ਼ਤੀ ਦੇਖੋ, ਬੜੀ ਖੂਬਸੂਰਤ ਕੁਸ਼ਤੀ ਚੱਲ ਰਹੀ ਹੈ ਜੀ। ਸੋ ਇਸ ਵਕਤ ਪੂਰੇ ਪੰਡਾਲ ਦੀ, ਪੂਰੀ ਸੰਗਤ ਦੀ ਜਿਹੜੀ ਨਜ਼ਰ ਹੈ ਉਹ ਬੱਚਿਆਂ ਪਰ ਹੈ ਜੀ। ਬੜੇ ਖੂਬਸੂਰਤ ਢੰਗ ਨਾਲ ਇਹ ਬੱਚੇ ਆਪਣੇ ਜ਼ੋਰ ਦੀ ਅਜਮਾਇਸ਼ ਕਰ ਰਹੇ ਆ ਜੀ। ਦੇਖੋ,
ਹੈਲੋ, ਅਮਨ ਬੋਹਰ।
ਦੇਖੋ ਜੀ, ਦੇਖੋ। ਤੇ ਇੱਧਰ ਦੋਸਤੋ ਚੱਲ ਰਹੀ ਹੈ ਪਹਿਲਵਾਨਾਂ ਦੀ ਕੁਸ਼ਤੀ।
ਜੋਗਾ ਸਮਰਾਲਾ।
ਦੇਖੋ ਜੀ, ਆ ਲਓ ਜੀ, ਗੁੱਗਾ ਯਾਰ ਪੀਰ ਜੀ ਦਾ ਮੇਲਾ ਜੀ ਇਹ। ਉਰੇ ਕੁਸ਼ਤੀਆਂ ਵੀਰ ਹਨੂਮਾਨ ਜੀ ਦੇ ਨਾਮ ਦੀਆਂ ਕਰਵਾਈਆਂ ਜਾਂਦੀਆਂ ਜੀ। ਸੋ ਆਹ ਦੇਖੋ ਜੀ, ਵਾਹ ਜੀ ਵਾਹ। ਲੈ ਦੋਸਤੋ, ਲੈ ਗਿਆ ਬਾਜੀ, ਮੁੰਡਾ ਬਾਜੀ ਮਾਰ ਗਿਆ ਜੀ, ਕਰਤੀ ਬਾਂਹ ਖੜੀ। ਵਾਹ ਜੀ ਵਾਹ। ਲੋ ਦੋਸਤੋ, ਇਹਨਾਂ ਦੀ ਬਾਜੀ ਹੋ ਗਈ ਪੂਰੀ ਜੀ। ਤੇ ਹੁਣ ਇੱਕ ਟੀਮ ਹੋਰ ਆ ਗਈ ਹੈ ਜੀ। ਦੇਖੋ, ਉਹ ਦੇਖੋ ਜੀ।
Hello hello.
ਸੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਜੀ ਔਰ ਕਮੈਂਟਾਂ 'ਚ ਜੈ ਗੁੱਗਾ ਯਾਰ ਪੀਰ ਜੀ ਜ਼ਰੂਰ ਲਿਖ ਦੇਣਾ ਜੀ ਔਰ ਵੀਡੀਓ ਨੂੰ ਲਾਈਕ ਕਰ ਦੇਣਾ, ਸਾਡੇ ਚੈਨਲ ਨੂੰ ਫੋਲੋ ਕਰ ਲੈਣਾ ਜੀ।
ਹਾਂਜੀ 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 ਹਾਂਜੀ। ਪਾਪਾ, ਡੈਡੀ।
ਜਸ਼ਨ ਜਗਰਾਵਾ, ਗੁਰਪ੍ਰੀਤ ਮੋਗਾ, ਇਹ ਵੀ ਜਿਹੜੀਆਂ ਲੜਕੀਆਂ ਤਿਆਰ ਰਹਿਣ। ਜਸ਼ਨ ਜਗਰਾਵਾ, ਗੁਰਪ੍ਰੀਤ ਮੋਗਾ।
ਹੈਲੋ, ਬੇਨਤੀ ਹੈ, ਜਿਹੜੇ ਪਹਿਲਵਾਨ ਅਖਾੜੇ ਪਾਤਸ਼ਾਹ ਤੋਂ ਬਾਹਰ ਬੈਠੇ ਆ, ਉਹ ਵੀ ਜਲਦੀ ਤੋਂ ਜਲਦੀ ਆ ਕੇ ਅਖਾੜੇ ਦੇ ਅੰਦਰ ਸਜਣ ਦੀ ਕਿਰਪਾਲਤਾ ਕਰਨ। 15 ਮਿੰਟਾਂ ਤੋਂ ਬਾਅਦ ਜਿਹੜਾ ਗੇਟ ਪ੍ਰਬੰਧਕਾਂ ਵੱਲੋਂ ਬੰਦ ਕਰ ਦਿੱਤਾ ਜਾਣਾ ਹੈ।
ਲਓ ਜੀ, ਇੱਧਰ ਵੀ ਦੋਸਤੋ ਸਮਾਪਤੀ ਹੋ ਗਈ ਆ। ਬਾਈ ਜਿੱਤ ਗਿਆ ਜੀ, ਇਹਨੇ ਪਿੱਠ ਲਾਤੀ ਜਿਨ੍ਹਾਂ ਦੇ ਹੱਥ ਦੇ ਵਿੱਚ ਤੁਹਾਨੂੰ ਸੇ ਦਿਖਦੀ ਆ।
ਦੁਬਾਰਾ ਫੇਰ ਬੇਨਤੀ ਹੈ, ਜਿਹੜੇ ਪਹਿਲਵਾਨ ਅਖਾੜੇ ਪਾਤਸ਼ਾਹ ਤੋਂ ਬਾਹਰ ਬੈਠੇ ਆ, ਜਲਦੀ ਤੋਂ ਜਲਦੀ ਆ ਕੇ ਅਖਾੜੇ ਪਾਤਸ਼ਾਹ ਸਜਣ ਦੀ ਕਿਰਪਾਲਤਾ ਕਰਨ ਤਾਂ ਜੋ ਜਿਹੜੇ ਜੁੱਟ ਮਿਲਾਏ ਜਾ ਸਕਣ।
ਦੇਖੋ ਜੀ, ਇਹ ਜਿੱਤ ਗਏ। ਤੇ ਹੁਣ ਦੋਸਤੋ ਤੁਸੀਂ ਇੱਧਰ ਨਜ਼ਰ ਰੱਖੋ, ਇੱਧਰ ਮੁਕਾਬਲਾ ਪੂਰਾ ਟੱਕਰ ਦਾ ਚੱਲ ਰਿਹਾ ਜੀ, ਪੂਰਾ ਟੱਕਰ ਦਾ ਮੁਕਾਬਲਾ ਚੱਲ ਰਿਹਾ ਜੀ। ਦੇਖੋ। ਸੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਜ਼ਰੂਰ, ਤਾਂ ਜੋ ਇਹ ਵੀਡੀਓ ਜਿਹੜੇ ਇਸ ਮੇਲੇ ਦੇ ਵਿੱਚ ਨਹੀਂ ਪਹੁੰਚ ਸਕੇ, ਉਹ ਜਿੱਥੇ ਹੈ ਇਸ ਟਾਈਮ ਉੱਥੇ ਬੈਠੇ ਹੀ ਇਸ ਮੇਲੇ ਦਾ ਆਨੰਦ ਮਾਣ ਸਕਣ ਜੀ, ਇਸ ਪ੍ਰੋਗਰਾਮ ਨੂੰ ਲਾਈਵ ਦੇਖਣ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਦੋਸਤੋ ਫੋਲੋ ਕਰ ਲਿਓ, ਕਿਉਂਕਿ ਮੈਂ ਆਪਣੇ ਚਮਕੌਰ ਸਾਹਿਬ ਹਲਕੇ ਦਾ, ਰੋਪੜ ਹਲਕੇ ਦੀਆਂ ਵੀਡੀਓਜ਼ ਜੋ ਜਾਣਕਾਰੀਆਂ ਹੁੰਦੀਆਂ ਤੁਹਾਡੇ ਨਾਲ ਅਪਡੇਟ ਕਰਦਾ ਰਹਿੰਦਾ ਜੀ।
ਜਸ਼ਨ ਜਗਰਾਵਾਂ, ਗੁਰਪ੍ਰੀਤ ਮੋਗਾ।
ਸ਼ਾਬਾਸ਼। ਉਧਰ ਮਿੱਟੀ ਦੀ ਬੋਰੀ ਚੱਕ ਕੇ ਦਿਖਾਈ ਜਾ ਰਹੀ, ਰਿਪੀਟ ਦਿਓ ਹਲਕੀ ਜਿਹੀ। ਸ਼ਾਬਾਸ਼ ਸ਼ਾਬਾਸ਼। ਭਾਈ ਤਾੜੀ ਮਾਰਨੀ ਹੈ ਜਦੋਂ ਮਿੱਟੀ ਦੀ ਬੋਰੀ ਚੱਕੇ ਤੇ ਬੜਾ ਜ਼ੋਰਦਾਰ ਇੰਡੀਵਿਜੂਅਲ ਗੇਮ ਹੈ ਔਰ ਜਾਨ ਦੀ ਗੇਮ ਹੈ। ਮੋਹਨ ਸਿੰਘ ਸਿਆਲ ਬਹੁਤ ਵਧੀਆ ਇਸ ਵੇਲੇ ਬੋਰੀ ਦੀ ਮਿੱਟੀ ਦੀ ਬੋਰੀ ਚੱਕੀ ਹੈ ਔਰ ਉਸ ਤੋਂ ਬਾਅਦ ਇੱਕ ਬੱਚਾ ਵੀ ਉੱਪਰ ਬਿਠਾਉਣਾ ਹੈ। ਬਹੁਤ ਵਧੀਆ, ਇਹ 2 ਕੁਇੰਟਲ ਦੇ ਉੱਪਰ ਮਿੱਟੀ ਹੈ। ਤਾੜੀਆਂ ਮਾਰ ਦਿਓ ਇੱਕ ਵਾਰੀ ਇਸ ਸਿੱਖ ਸਰਦਾਰ ਮੋਹਨ ਸਿੰਘ ਜੀ ਸਿਆਲ ਦਾ ਧੰਨਵਾਦ ਕਰਦੇ ਹਾਂ। ਦੇਖੋ ਕਿਵੇਂ ਬੱਚਾ ਉੱਪਰ ਸਵਾਰੀ ਕਰਕੇ ਜਾ ਰਿਹਾ ਹੈ।
ਇਹ ਆ ਦੋਸਤੋ ਪੁਰਾਣੀਆਂ ਖੁਰਾਕਾਂ ਦਾ, ਇਹ ਆ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਬਾਪੂ ਨੇ।
ਇਹ ਜਾਨ ਦੀ ਗੇਮ ਹੈ, ਇੰਡੀਵਿਜੂਅਲ ਗੇਮ ਹੈ, ਬਹੁਤ ਤਾਕਤ ਚਾਹੀਦੀ ਹੈ। ਮਿੱਟੀ ਦਾ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਵਿਰੋਧ ਹੁੰਦਾ ਹੈ।
ਇਹ ਆ ਪੁਰਾਣੀਆਂ ਖੁਰਾਕਾਂ ਦਾ ਕਮਾਲ, ਪੁਰਾਣੀਆਂ ਖੁਰਾਕਾਂ ਦਾ ਜਜ਼ਬਾ।
ਧੰਨਵਾਦ ਕਰਦੇ ਹਾਂ ਜੀ, ਆਪਣੀ ਜਵਾਨੀ ਸਾਂਭੀ ਹੈ ਔਰ ਸਿੱਖੀ ਸਰੂਪ ਨੂੰ ਪਰਨਾਏ ਹੋਏ ਹੈ, ਸਿੱਖੀ ਵੀ ਸਾਂਭ ਕੇ ਰੱਖੀ ਹੈ।
ਦੇਖੋ ਦੋਸਤੋ,
ਔਰ ਵਾਹ ਜੀ ਵਾਹ, ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰ ਦਿਓ ਜੀ ਇਸ ਲਈ, ਮਾਰ ਦਿਓ ਜੀ ਤਾੜੀ ਇੱਕ ਵਾਰੀ। ਇਸ ਉਮਰ ਦੇ ਵਿੱਚ ਬਹੁਤ ਔਖਾ ਹੈ ਕਿਉਂਕਿ ਇਹ ਬਰੇਸ ਉਹ ਹੈ ਜਦੋਂ ਜਵਾਨੀ ਥੋੜਾ ਜਿਹਾ ਮੋੜਾ ਕੱਟ ਲੈਂਦੀ ਹੈ।
ਵਾਹ।
ਧੰਨਵਾਦ ਕਰਦੇ ਹਾਂ ਜੀ ਸਾਰੇ। ਉਧਰ ਬੱਚਿਆਂ ਦੀ ਘੋਲ ਸ਼ੁਰੂ ਹੋਇਆ, ਤੀਜੀ ਕੁਸ਼ਤੀ ਸਟਾਰਟ ਕਰਵਾ ਦਿਓ ਜੀ। ਬੇਨਤੀ ਹੈ ਕਿ ਤਿੰਨ ਤਿੰਨ ਕੁਸ਼ਤੀਆਂ ਜਿਹੜੀਆਂ ਚੱਲਦੀਆਂ ਰਹਿਣ। ਪਰਚੀਆਂ ਬੋਲੀਆਂ ਹੋਈਆਂ ਪਹਿਲਵਾਨਾਂ ਦੀਆਂ, ਪਹਿਲਵਾਨ ਅਖਾੜੇ ਦੇ ਵਿੱਚ ਆ ਜਾਣ। ਕੁਸ਼ਤੀਆਂ ਕੰਟੀਨਿਊ ਅਖਾੜੇ ਦੇ ਵਿੱਚ ਚੱਲਦੀਆਂ ਰਹਿਣ। ਪਹਿਲਵਾਨ ਵੀਰ ਇੱਕ ਨੋਟ ਰੱਖਣ, ਆਪਣੇ ਆਪਣੇ ਲੰਗੋਟੇ ਲਾ ਕੇ ਤਿਆਰ ਰਹਿਣ। ਹਿੱਕ ਵਿੱਚ ਜ਼ੋਰ ਹੋਵੇ ਦੁਨੀਆ ਤਾਂ ਪੁੱਛਦੀ ਸਰਨਾਵਾਂ, ਇਹਨਾਂ ਪਹਿਲਵਾਨਾਂ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਮਾਵਾਂ ਦਾ ਵੱਡਾ ਯੋਗਦਾਨ ਹੈ, ਮਾਵਾਂ ਦੀ ਅਸੀਸ ਹੈ।
ਨੀਰਜ ਜਟਾਣਾ, ਕ੍ਰਿਸ਼ ਮਾਣੇ ਮਾਜਰਾ, ਪਹਿਲਵਾਨ ਵੀਰ ਖਾੜੇ ਦੇ ਵਿੱਚ ਆਉਣ। ਪਹਿਲਵਾਨ ਵੀਰ ਖਾੜੇ 'ਚ ਆਓ। ਦੇਖੋ ਜੀ, ਸਾਊਂਡ ਸੈੱਟ ਕਰਿਓ। ਨੀਰਜ ਜਟਾਣਾ ਪਹਿਲਵਾਨ ਵੀਰ, ਕ੍ਰਿਸ਼ ਮਾਣੇ ਮਾਜਰਾ, ਹੱਥ ਖੜੇ ਕਰੋ। ਨੀਰਜ ਜਟਾਣਾ, ਕ੍ਰਿਸ਼, ਕ੍ਰਿਸ਼ ਕਿਹੜਾ ਹੈ? ਕ੍ਰਿਸ਼ ਆਵੇ ਜਲਦੀ। ਮਾਣੇ ਮਾਜਰਾ ਹੱਥ ਖੜੇ ਕਰੋ ਕਾਕੇ। ਪਹਿਲਵਾਨ ਜੀ, ਹੱਥ ਖੜਾ ਜ਼ਰੂਰੀ ਹੈ। ਕ੍ਰਿਸ਼ ਮਾਣੇ ਮਾਜਰਾ ਹੱਥ ਖੜੇ ਕਰੋ। ਨੀਰਜ ਜਟਾਣਾ, ਚਲੋ ਕਾਕੇ ਖਾੜੇ ਦੇ ਵਿੱਚ ਚਲੋ, ਰੈਫਰੀ ਦੇ ਕੋਲ ਪੁੱਜੋ। ਪਰਚੀ ਮੇਰੇ ਕੋਲੋਂ ਲੈ ਜਾਓ, ਪਰਚੀ ਲੈ ਜਾਓ। ਚਲੋ ਰੈਫਰੀ ਕੋਲ ਪੁੱਜੋ। ਸ਼ਾਬਾਸ਼।
ਹੈਲੋ।
ਤਿਆਰ ਰਹਿਣ ਦਵਿੰਦਰ ਜਟਾਣਾ, ਬੌਬੀ ਮਲਕਪੁਰ। ਹਾਂਜੀ, ਕੈਰੀ ਔਨ ਜੀ।
ਕੁਝ ਸਨਮਾਨ ਜਿਹੜੇ ਕਰਨੇ, ਮੈਂ ਉਹਨਾਂ ਦਾ ਨਾਮ ਅਨਾਉਂਸ ਕਰਦਾ, ਬੇਨਤੀ ਕਰਦਾ। Sardar Gian Singh ji, director Markfed Punjab, Pritam Singh ji Bajwa, ਨੰਬਰਦਾਰ ਹਰਪ੍ਰੀਤ ਸਿੰਘ ਜੀ, ਪੰਚਾਇਤ ਮੈਂਬਰ ਜਿਹੜੇ ਸਟੇਜ ਤੇ ਆਉਣ। ਮੈਂ ਨਾਮ ਬੋਲਦਾ ਜਿਹੜੇ ਪਤਵੰਤੇ ਦਾਨੀ ਸੱਜਣ।
ਨਿਭਾ ਰਿਹਾ ਸਰਦਾਰ ਚਰਨਜੀਤ ਸਿੰਘ ਚੰਨੀ ਜੀ। ਆਓ ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ ਜੀ।
ਚੰਨੀ ਸਰਦਾਰ ਚੰਨੀ ਜੀ ਦੇ ਜਿਹੜੇ ਕੰਮ ਬੋਲਦੇ ਆ, ਜਿਹੜੇ ਇਹਨਾਂ ਨੇ ਕੰਮ ਸ਼ੁਰੂ ਕੀਤੇ ਸੀ ਚਮਕੌਰ ਸਾਹਿਬ ਤੋਂ ਜਿਹੜੀ ਬੇਲੇ ਦੀ ਰੋਡ ਹੈ ਉਹ ਚੌੜੀ ਕਰਨ ਦਾ ਜਿਹੜਾ ਕਾਰਜ ਇਹਨਾਂ ਦੇ ਕਾਰਜਕਾਲ ਦੇ ਵਿੱਚ ਚੱਲਿਆ, ਪਰੰਤੂ ਉਹ ਜਿਹੜਾ ਕੰਮ ਉੱਥੋਂ ਦਾ ਉੱਥੇ ਹੀ ਬੰਦ ਪਿਆ। ਆ ਤੁਹਾਡੇ ਸਾਹਮਣੇ ਜਿਹੜਾ ਆ ਸਰਕਾਰੀ ਸਕੂਲ ਦੇ ਕੋਲ ਤੋਂ ਜਿਹੜਾ ਸੀਵਰੇਜ ਪੈਣਾ ਸੀ ਸੂਏ ਤੱਕ, ਉਹਦੇ ਜਿਹੜੇ ਪਾਈਪ ਆ ਉਹ ਵੀ ਉਸੇ ਤਰ੍ਹਾਂ ਕਰੀਬ 3 ਸਾਲ ਤੋਂ ਉਸੇ ਤਰ੍ਹਾਂ ਪਏ ਆ, ਉਹ ਵੀ ਕੰਮ ਬੰਦ ਹੈ। ਜਿਹੜਾ ਬੇਲਾ ਚਮਕੌਰ ਸਾਹਿਬ ਮਾਰਗ ਉਹ ਆਲੇ ਦੁਆਲੇ ਤੋਂ ਜਿਹੜਾ ਬਰਮ ਪੱਕੇ ਕਰਨ ਲਈ ਪੱਟਿਆ ਸੀ, ਪਰੰਤੂ ਉਹ ਵੀ ਸੜਕ ਤੋਂ ਕਰੀਬ ਇੱਕ ਇੱਕ ਡੇਢ ਡੇਢ ਫੁੱਟ ਨੀਵਾਂ ਬਰਮ ਹੋਏ ਪਏ ਆ, ਉੱਥੇ ਵੀ ਰੋਜ਼ ਹਾਦਸੇ ਹੋ ਰਹੇ ਆ। ਸੀਐਮ ਸਾਹਿਬ ਨੇ ਜਿਹੜਾ ਆਪਣੇ ਦਰਿਆ ਦੇ ਉੱਪਰ ਨੂੰ ਪੁਲ ਲਾਉਣ ਲਈ ਕੰਮ ਚਲਾਇਆ ਸੀ, ਉਹ ਵੀ ਇਹਨਾਂ ਦੇ ਜਾਣ ਦੇ ਬੰਦ ਹੋ ਗਿਆ, ਕਿਉਂਕਿ ਚੰਨੀ ਜੀ ਦੇ ਕੰਮ ਤਾਂ ਹੁਣ ਵੀ ਬੋਲੀ ਜਾਂਦੇ ਆ, ਜਿਹੜਾ ਸਾਡੇ ਇਲਾਕੇ ਨੂੰ ਕਰੋੜਾਂ ਰੁਪਈਏ ਦਾ ਗ੍ਰਾਂਟਾਂ ਦਿੱਤੀਆਂ, ਹਰ ਇੱਕ ਪਿੰਡ ਦੇ ਜਿਹੜੀ 100% ਜਿਹੜੀ ਗਲੀਆਂ ਨਾਲੀਆਂ, ਸਕੂਲ, ਖੇਡ ਮੈਦਾਨ ਜਿਹੜੇ ਬਣੇ ਹੋਏ ਆ, ਉਸੇ ਤਰ੍ਹਾਂ ਤੁਹਾਡੇ ਸਾਹਮਣੇ ਆ ਜਿਹੜੀ ਇਹਨਾਂ ਵੱਲੋਂ ਯੂਨੀਵਰਸਿਟੀ ਦੀ ਦੇਣ ਇਲਾਕੇ ਨੂੰ ਦਿੱਤੀ ਸੀ, ਉਸ ਦਾ ਕੰਮ ਵੀ ਉਸੇ ਤਰ੍ਹਾਂ ਬੰਦ ਪਿਆ।
ਤਾਂ ਭੈਣ ਦੇ ਲੜਾ 2 ਮਹੀਨੇ ਦੀ ਤਨਖਾਹ ਤੇ ਉਹ ਆ 15-15,000 ਰੁਪਈਆ। ਬਹਿ ਜਾ ਤੂੰ, ਥੱਕ ਨਾ ਜਾਈ।
ਜਿਹੜੇ ਉੱਥੇ ਮੁਲਾਜ਼ਮ ਆ ਉਹਨਾਂ ਨੂੰ ਤਨਖਾਹਾਂ ਵੀ ਨਹੀਂ ਮਿਲ ਰਹੀਆਂ।
ਲਓ, ਮੁਕਾਬਲਾ ਬਿਲਕੁਲ ਤਿਆਰ ਹੈ। ਕੰਮ ਜਿਹੜੇ ਹੈ ਮੂੰਹੋਂ ਬੋਲਦੇ ਆ, ਜਿਹੜੇ ਕਰਾ ਦਿੱਤੇ ਆ, ਮੂੰਹੋਂ ਬੋਲਦੇ ਆ, ਜਿਹੜੇ ਕੰਮ 3 ਸਾਲ ਤੋਂ ਫਸੇ ਆ, ਉਹ ਫਸੇ ਹੀ ਰਹਿ ਗਏ ਆ। ਦੇਖਦੇ ਆ ਕੌਣ ਕਿਹਨੂੰ ਢਾਉਂਦਾ ਹੈ, ਇਹ ਤੇ ਸਮਾਂ ਦੱਸੂ, ਸਮੇਂ ਦੀ ਗੱਲ ਹੋਵੇਗੀ। ਭਲਵਾਨੋ, ਜ਼ੋਰ ਲਾ ਦਿਓ ਔਰ ਬਾਹਰ ਲਾਈਟਾਂ ਦੇ ਵਿੱਚ ਨਾ ਆਇਓ, ਪਿੱਛੇ ਨਾ ਆਇਓ। ਔਰ ਭਲਵਾਨਾਂ ਨੂੰ ਬੇਨਤੀ ਹੈ ਕਿ ਤੁਹਾਡੇ ਟਿਕਾਣੇ ਜਿਹੜੇ ਔਰ ਭਲਵਾਨਾਂ ਦਾ ਧੰਨਵਾਦ ਕਰਦੇ ਆ, ਵੱਡਾ ਜੋੜ ਹੈ।
ਉਹ ਤੁਸੀਂ ਤਾਂ ਬਹਿ ਜਾਓ ਸਿੱਧਰੂ।
ਇਸ ਵੇਲੇ ਬਿਲਕੁਲ ਕੁਸ਼ਤੀ ਆਰ ਪਾਰ ਹੋ ਜੇ ਤੇ ਚੰਗਾ ਹੈ, ਹੋਣੀ ਚਾਹੀਦੀ ਹੈ, ਕਿਉਂਕਿ ਕੁਸ਼ਤੀ ਬਹੁਤ ਵੱਡੀ ਚੱਲਦੀ ਹੈ। ਕਦਮ ਐਸੇ ਚੱਲੋ ਕਿ ਨਿਸ਼ਾਨ ਬਣ ਜਾਵੇ, ਕਦਮ ਐਸੇ ਚੱਲੋ ਕਿ ਨਿਸ਼ਾਨ ਬਣ ਜਾਵੇ, ਕੰਮ ਕਰੋ ਐਸੇ ਕਿ ਪਹਿਚਾਣ ਬਣ ਜਾਵੇ, ਰਿਕਾਰਡ ਬਣਾਓ ਐਸੇ ਕਿ ਮਿਸਾਲ ਬਣ ਜਾਵੇ। ਕੌਣ ਜਿੱਤੂ, ਕੌਣ ਹਾਰੂ? ਭਲਵਾਨਾ, ਟੁੱਟਣ ਲੱਗੇ ਜਬ ਹੌਸਲਾ, तो ਇਹ ਗੱਲ ਯਾਦ ਰੱਖਣਾ ਕਿ बिना मेहनत के तख्तो ताज नहीं मिलते। ढूंढ लेते हैं अंधेरे में मंजिल अपनी, जुगनू कभी किसी रोशनी ਦੇ ਮੁਹਤਾਜ ਨਹੀਂ ਹੁੰਦੇ, ਜੁਗਨੂ कभी किसी ਰੋਸ਼ਨੀ ਦੇ ਮੁਹਤਾਜ। ਤੇ ਕੁਸ਼ਤੀ ਆ ਗਈ ਹੈ। ਆ ਕੰਮ ਆ ਗਿਆ ਕੰਢਿਆਂ ਤੇ।
ਦੁਬਾਰਾ ਫੇਰ ਧੰਨਵਾਦ ਹੈ ਜੀ ਗ੍ਰਾਮ ਪੰਚਾਇਤ ਵਾਸੀ ਛਿੰਝ ਕਮੇਟੀ ਵੱਲੋਂ ਸਾਰੇ ਦਾਨੀ ਸੱਜਣਾਂ ਦਾ, ਸਾਡੇ ਸਾਬਕਾ ਮੁੱਖ ਮੰਤਰੀ, ਮੈਂਬਰ ਲੋਕ ਸਭਾ ਚਰਨਜੀਤ ਸਿੰਘ ਚੰਨੀ ਜੀ ਦਾ, ਸੰਨੀ ਇਨਕਲੇਵ ਦਾ, ਇੰਡੋ ਸਿਟੀ ਹਰਿੰਦਰ ਬੱਬੂ ਜੀ ਦਾ ਅਤੇ HN real estate Manpreet ਜੀ, ਹਨੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਗਾਮੇ ਬਾਈ, ਪਿੱਛੇ ਨੂੰ ਆ ਜਾ।
ਇਲਾਕੇ ਦੇ ਦਾਨੀ ਸੱਜਣਾਂ ਦਾ, ਪਤਵੰਤੇ ਸੱਜਣਾਂ ਦਾ, ਪਹਿਲਵਾਨਾਂ ਦਾ, ਜਿਨ੍ਹਾਂ ਦੇ ਵੱਡੇ ਸਹਿਯੋਗ ਦੇ ਕੇ ਜਿਹੜਾ
ਪੁਆਇੰਟ, ਪੁਆਇੰਟ ਧੰਨਵਾਦ ਹੈ ਜੀ ਸਾਰੇ।
ਉਹ ਪਰੇ ਹੋ ਜਾਓ।
ਪੁਆਇੰਟ ਤੇ ਕੁਸ਼ਤੀ, ਪੁਆਇੰਟ ਤੇ, ਪੁਆਇੰਟ ਤੇ ਗੁਰਜੀਤ।
ਗੁਰਜੀਤ ਪਹਿਲਵਾਨ।
ਆ ਮੇਰਾ
ਬਾਜਵਾ ਜੀ।
ਆਓ ਜੀ, ਪੰਚਾਇਤ ਮੈਂਬਰ ਆ ਰਹੇ ਆ ਜੀ, ਪੰਚਾਇਤ ਮੈਂਬਰਾਂ ਨੂੰ ਆ ਜਾਣ ਦਿਓ।
ਆਓ ਜੀ, ਪੰਚਾਇਤ ਮੈਂਬਰ ਸਾਡਾ ਹਨੀ ਵੀਰ, ਜਿਨ੍ਹਾਂ ਵੱਲੋਂ ਕਿ ਬਹੁਤ ਵੱਡੇ ਸਨਮਾਨ ਕੀਤੇ ਗਏ ਆ। ਮਨਪ੍ਰੀਤ ਸਿੰਘ ਹਨੀ, ਹੈਰੀ ਕੀਰਤਮਾਨ, HN real estate, ਉਹਨਾਂ ਵੱਲੋਂ ਵੀ ਵੱਡੇ ਮਾਣ ਸਨਮਾਨ ਆ। 1 ਲੱਖ ਰੁਪਈਆ ਜਿਹੜਾ ਮਾਲੀ ਇਮਦਾਦ ਦਿੱਤੀ ਹੈ। ਉਸ ਤੋਂ ਇਲਾਵਾ ਜਿਹੜਾ 11,000 ਰੁਪਇਆ ਜਿੱਤਣ ਵਾਲੇ ਪਹਿਲਵਾਨ ਨੂੰ ਵੀ ਦਿੱਤਾ ਜਾਣਾ ਹੈ HN real estate ਵੱਲੋਂ।
ਦੀ ਇਮਦਾਦ ਹੈ ਜੀ। ਧੰਨਵਾਦ ਹੈ ਜੀ ਰੀਅਲ ਐਸਟੇਟ ਵਾਲਿਆਂ ਦਾ ਵੀ।
ਇੰਡੋ ਸਿਟੀ ਵਾਲਿਆਂ ਵੱਲੋਂ ਜਿਹੜਾ ਪਹਿਲਾਂ 71,000 ਰੁਪਇਆ ਸੀ, ਹੁਣ 1,01,000 ਰੁਪਇਆ ਜਿਹੜਾ ਝੰਡੀ ਦੀ ਕੁਸ਼ਤੀ ਦਾ ਇਨਾਮ ਕੀਤਾ ਗਿਆ ਹੈ।
ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਹੈ ਜੀ, ਨਾ ਘਮੰਡ ਰੱਖਦੇ ਆ,
ਹਰਿੰਦਰ ਬੱਬੂ ਜੀ, ਮਨਜਿੰਦਰ ਬੱਬੂ ਜੀ, ਹਰਿੰਦਰ ਸਿੰਘ ਕਾਕਾ ਜੀ, ਉਹਨਾਂ ਦੇ ਨਾਲ ਜਿਹੜੇ ਹਾਈ ਕੋਰਟ ਦੇ ਵਕੀਲ ਆ ਅਮਨ ਪ੍ਰਤਾਪ ਜੀ,
ਕਹਿੰਦੇ ਜਿਨ੍ਹਾਂ ਨਾਲ ਬਣਦੀ ਬਸ ਆਪਣੇ ਆਪ ਨੂੰ
ਗੁਰਪ੍ਰਤਾਪ ਜੀ, ਹਿੰਮਤ ਪ੍ਰਤਾਪ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਹੱਥ ਖੜੇ ਕਰ ਦਿਓ ਗਾਮਾ ਚਮਕੌਰ ਸਾਹਿਬ। ਹੈਲੋ ਜੀ, ਗਾਮਾ ਚਮਕੌਰ ਸਾਹਿਬ ਹੱਥ ਖੜੇ ਕਰ ਦਿਓ ਜੀ। ਅਮਨ ਮਲਕਪੁਰ ਹੱਥ ਖੜੇ ਕਰ ਦਿਓ। ਸਮਾਂ ਤੁਹਾਡਾ ਫਿਕਸ ਹੈ।
ਧੰਨਵਾਦ ਹੈ ਜੀ ਮਨਪ੍ਰੀਤ ਮਨੀ ਜੀ ਦਾ, ਹਨੀ ਜੀ ਦਾ, ਹੈਰੀ ਜੀ ਦਾ, ਕੀਰਤਮਾਨ ਜੀ ਦਾ। HN।
ਔਰ ਇੱਕ ਢਹਿ ਗਿਆ, ਇੱਕ ਢਾਹ ਗਿਆ। ਸਿਆਣੇ ਕਹਿੰਦੇ ਆ ਜਦੋਂ ਕੁਸ਼ਤੀ ਹੁੰਦੀ ਹੈ ਤਾਂ ਦੋ ਪਹਿਲਵਾਨ ਘੁਲਦੇ ਆ, ਇੱਕ ਢਹਿ ਜਾਂਦਾ, ਢਹਿਣ ਵਾਲੇ ਨੂੰ ਮਿਹਣਾ ਕੋਈ ਨਹੀਂ ਅਗਰ ਕੁਸ਼ਤੀ ਵਧੀਆ ਦਿਖਾਵੇ ਤਾਂ। ਅੱਜ ਕੁਸ਼ਤੀ ਵਧੀਆ ਦਿਖਾਈ ਦੋਨਾਂ ਨੇ, ਤਾਂ ਦੋਨਾਂ ਨੇ ਵੀ ਵਾਹ ਜੀ ਵਾਹ, ਬਹੁਤ ਅੱਛਾ ਮਾਣ ਸਤਿਕਾਰ ਦੋਨੇ ਪਹਿਲਵਾਨਾਂ ਦਾ। ਥੋੜਾ ਸਾਈਡ ਦਿਓ ਜੀ, ਫੋਟੋ ਵੀ ਹੋ ਜਾਣ ਦਿਓ।